ਵੀਰੋ ਊਠਾਂ ਵਾਲਿਓ ਵੇ, ਪਾਣੀ ਪੀ ਜੋ ਦੋ ਪਲ ਬਹਿ ਕੇ, ਕੌਲਾਂ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਕੇ। ਭਈ ਰੋਮਾਂ ਰਾਣੀ ਨੂੰ ਆ ਕੇ ਲੈ ਜੇ ਖ਼ਬਰ ਵੇ ਮੇਰੀ, ਕਹਿ ਦਿਓ ਮੇਰੇ ਬਾਬਲ ਨੂੰ ਛੱਡਤੀ ਧੀ ਚੌਧਰੀਆ ਤੇਰੀ। ਕੀ ਦੋਸ਼ ਜਨਾਨੀ ਦਾ, ਬਾਹੋਂ ਫੜ ਮਹਿਲਾਂ ਚੋਂ ਕੱਢਤੀ। ਮੇਰੀ ਧੀ ਤਾਂ ਵੀਜ਼ੇ ਨੇ ਛੂਠੀ ਤੁਹਮਤ ਲਾ ਕੇ ਛੱਡਤੀ। ਮੇਰੀ ਇੱਕ ਨਾ ਮੰਨੀ ਵੇ, ਕੀਤੀ ਮਿੰਨਤ ਬਥੇਰੀ। ਕਹਿ ਦਿਓ ਮੇਰੇ ਬਾਬਲ ਨੂੰ ਛੱਡਤੀ ਧੀ ਚੌਧਰੀਆ ਤੇਰੀ। ਲਿਖੀ ਫੁੱਟ ਗਈ ਮੱਥੇ ਦੀ, ਮੈਂ ਕਿਉਂ ਜੰਮ ਪਈ ਲੇਖ ਲਿਖਾ ਕੇ। ਇੱਕ ਰੋਟੀ ਖਾਤਰ ਮੈਂ ਦਿਨ ਹਾਂ ਕੱਟਦੀ ਗਾਲ੍ਹਾਂ ਖਾ ਕੇ। ਰੇਸ਼ਮ ਤੇ ਸੌਂਦੀ ਦੀ ਕਿਸਮਤ ਆਣ ਦੁੱਖਾਂ ਨੇ ਘੇਰੀ। ਕਹਿ ਦਿਓ ਮੇਰੇ ਬਾਬਲ ਨੂੰ ਛੱਡਤੀ ਧੀ ਚੌਧਰੀਆ ਤੇਰੀ। ਕਿਤੇ ਮਿਲ ਜੇ ਅੰਬੜੀ ਜੇ, ਐ ਮੂਹਰੇ ਚੀਰ ਕਾਲਜਾ ਧਰ ਦਿਆਂ। ਇਹ ਧਰਤੀ ਸਾਰੀ ਵੇ ਬਾਬਲਾ ਰੋ ਰੋ ਗਿੱਲੀ ਕਰ ਦਿਆਂ। ਏਦੂੰ ਜੰਮਦੀ ਮਰ ਜਾਂਦੀ ਜੇ ਸੀ ਕਾਲੀ ਕਿਸਮਤ ਮੇਰੀ। ਕਹਿ ਦਿਓ ਮੇਰੇ ਬਾਬਲ ਨੂੰ ਛੱਡਤੀ ਧੀ ਚੌਧਰੀਆ ਤੇਰੀ। ਕੋਈ ਨਜ਼ਰ ਨਾ ਆਉਂਦਾ ਵੇ ਮੈਨੂੰ ਆਪਣਾ ਵਿੱਚ ਬੇਗਾਨੇ। ਅੱਜ ਗੱਲਾਂ ਸ਼ਹਿਰ ਦੀਆਂ ਬਾਬਲਾ ਮਾਰਨ ਮਿਹਣੇ ਤਾਨੇ। ਨੇਬ ਮੇਰਾ ਉਸ ਨੇ ਆਪਣੀ ਨਜ਼ਰ ਕਿਉਂ ਫੇਰੀ। ਕਹਿ ਦਿਓ ਮੇਰੇ ਬਾਬਲ ਨੂੰ ਛੱਡਤੀ ਧੀ ਚੌਧਰੀਆ ਤੇਰੀ।